ਅੱਜ ਅਸੀਂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਜੀਵਨ ਦੇ ਬਿਲਕੁਲ ਸ਼ੁਰੂਆਤੀ ਪਲਾਂ ਤੇ ਇੱਕ ਡੂੰਘੀ ਝਾਤ ਪਾਵਾਂਗੇ।
ਹਾਂਜੀ।
ਸਾਡੇ ਕੋਲ ਜਿਹੜੇ ਸਰੋਤ ਮੌਜੂਦ ਨੇ, ਉਹਨਾਂ ਦੇ ਆਧਾਰ ਤੇ ਅਸੀਂ ਉਹਨਾਂ ਦੇ ਪ੍ਰਕਾਸ਼ ਤੋਂ ਲੈ ਕੇ ਸੱਤ ਸਾਲ ਦੀ ਉਮਰ ਤੱਕ ਦੇ ਸਫ਼ਰ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ।
ਸਾਡਾ ਮਕਸਦ ਸਿਰਫ ਘਟਨਾਵਾਂ ਗਿਣਨਾ ਨਹੀਂ, ਸਗੋਂ ਉਸ ਮਾਹੌਲ, ਉਸ ਪਰਿਵਾਰ ਤੇ ਉਹਨਾਂ ਅਮ, ਅਸਾਧਾਰਨ ਸੰਕੇਤਾਂ ਨੂੰ ਖੋਜਣਾ ਹੈ ਜਿਨ੍ਹਾਂ ਨੇ ਇੱਕ ਯੁੱਗ ਪੁਰਸ਼ ਦੇ ਆਉਣ ਦੀ ਖਬਰ ਦਿੱਤੀ।
ਬਿਲਕੁਲ। ਤੇ ਇਸ ਚਰਚਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਸ ਸਮੇਂ ਦੇ ਹਾਲਾਤ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਹਾਂਜੀ।
ਸਰੋਤ ਦੱਸਦੇ ਨੇ ਕਿ ਉਹ ਦੌਰ ਹੀ ਅਜਿਹਾ ਸੀਗਾ ਜਦੋਂ ਰਾਜਨੀਤਿਕ ਤੇ ਧਾਰਮਿਕ ਆਗੂ, ਮਤਲਬ ਦੋਵੇਂ, ਲੋਭ ਲਾਲਚ ਵਿੱਚ ਫਸੇ ਹੋਏ ਸੀ।
ਅੱਛਾ।
ਰਾਜੇ ਜ਼ਾਲਮ ਸੀਗੇ ਤੇ ਕਾਜ਼ੀ ਰਿਸ਼ਵਤਖੋਰ। ਆਮ ਲੋਕ ਉਹ ਅਗਿਆਨਤਾ ਦੇ ਅੰਧੇਰੇ 'ਚ ਸੀ, ਵਹਿਮਾਂ ਭਰਮਾਂ 'ਚ ਉਲਝੇ ਹੋਏ।
ਹੂੰ।
ਇਸ ਪਿਛੋਕੜ 'ਚ Guru Nanak Dev Ji ਦੇ ਪਰਿਵਾਰ ਦੀ ਗੱਲ ਕਰਨੀ ਹੋਰ ਵੀ ਮਹੱਤਵਪੂਰਨ ਹੋ ਜਾਂਦੀ ਹੈ, ਜਿਹੜੇ ਵੇਦਾਂ ਦੇ ਪਾਠੀ ਸੀ, ਜਿਸ ਕਰਕੇ ਉਹਨਾਂ ਨੂੰ ਬੇਦੀ ਕਿਹਾ ਜਾਂਦਾ ਸੀ। ਉਹਨਾਂ ਦੀ ਇੱਕ ਵੱਖਰੀ ਧਾਰਮਿਕ ਬਿਰਤੀ ਸੀਗੀ।
ਸ਼ੱਗਾ ਤਾਂ ਆਓ ਇਸੇ ਬਿਰਤੀ ਵਾਲੇ ਪਰਿਵਾਰ ਦੇ ਮੁੱਖ ਮੈਂਬਰਾਂ ਨਾਲ ਜਾਣ ਪਛਾਣ ਕਰੀਏ। ਸਭ ਤੋਂ ਪਹਿਲਾਂ ਪਿਤਾ ਮਹਿਤਾ ਕਾਲੂ ਜੀ।
ਹਾਂਜੀ, ਜਿਨ੍ਹਾਂ ਨੂੰ ਕਲਿਆਣ ਚੰਦ ਵੀ ਕਹਿੰਦੇ ਸੀ।
ਬਿਲਕੁਲ। ਉਹ ਪਿੰਡ ਦੇ ਪਟਵਾਰੀ ਸਨ, ਯਾਨੀ ਕਿ ਉਸ ਸਮੇਂ ਦੇ ਹਿਸਾਬ ਨਾਲ ਇੱਕ ਪੜ੍ਹੇ ਲਿਖੇ ਤੇ ਅਸਰ ਰਸੂਖ ਵਾਲੇ ਅਹੁਦੇ ਤੇ ਸੀਗੇ।
ਇੱਕ ਜ਼ਿੰਮੇਵਾਰ ਗ੍ਰਹਿਸਤੀ, ਜਿਨ੍ਹਾਂ ਲਈ ਦੁਨਿਆਵੀ ਮਾਮਲੇ, ਪਰਿਵਾਰ ਦੀ ਇੱਜ਼ਤ, ਇਹ ਸਭ ਬਹੁਤ ਮਾਇਨੇ ਰੱਖਦਾ ਸੀ।
ਤੇ ਦੂਜੇ ਪਾਸੇ ਸਨ ਮਾਤਾ ਤ੍ਰਿਪਤਾ ਜੀ।
ਹਾਂ, ਮਾਤਾ ਤ੍ਰਿਪਤਾ ਜੀ। ਸਰੋਤਾਂ ਵਿੱਚ ਉਹਨਾਂ ਦੀ ਸ਼ਖਸੀਅਤ ਬਾਰੇ ਜਿਹੜੀ ਗੱਲ ਬਾਰ-ਬਾਰ ਸਾਹਮਣੇ ਆਉਂਦੀ ਹੈ, ਉਹ ਹੈ ਉਹਨਾਂ ਦੀ ਸੇਵਾ ਭਾਵਨਾ ਤੇ ਨਿਮਰਤਾ।
ਅੱਛਾ।
ਕਹਿੰਦੇ ਨੇ ਕਿ ਉਹਨਾਂ ਦਾ ਦਿਲ ਇੰਨਾ ਵੱਡਾ ਸੀ ਕਿ ਉਹਨਾਂ ਦੇ ਘਰ ਦਾ ਤੰਦੂਰ ਹਮੇਸ਼ਾ ਬਲਦਾ ਰਹਿੰਦਾ ਸੀ।
ਹਮੇਸ਼ਾ।
ਹਾਂਜੀ, ਤਾਂ ਜੋ ਕੋਈ ਵੀ ਰਾਹੀ ਪਾਂਧੀ ਜਾਂ ਲੋੜਵੰਦ ਉਹਨਾਂ ਦੇ ਦਰ ਤੋਂ ਭੁੱਖਾ ਨਾ ਜਾਵੇ। ਸਰੋਤ ਇਸ ਸੇਵਾ ਭਾਵ ਨੂੰ ਇੱਕ ਤਰ੍ਹਾਂ ਨਾਲ ਇੱਕ ਅਜਿਹੇ ਬੀਜ ਵਜੋਂ ਦੇਖਦੇ ਨੇ, ਜਿਸ ਦੇ ਫਲ ਵਜੋਂ ਉਹਨਾਂ ਦੀ ਕੁੱਖੋਂ ਅਜਿਹੇ ਮਹਾਪੁਰਸ਼ ਨੇ ਜਨਮ ਲਿਆ।
ਤੇ ਪਰਿਵਾਰ ਵਿੱਚ ਉਹਨਾਂ ਦੀ ਵੱਡੀ ਭੈਣ ਬੇਬੇ ਨਾਨਕੀ ਜੀ ਵੀ ਸਨ, ਜੋ ਗੁਰੂ ਸਾਹਿਬ ਤੋਂ ਪੰਜ ਸਾਲ ਵੱਡੇ ਸਨ। ਤੇ ਇੱਕ ਸੇਵਿਕਾ ਦਾਸੀ ਤੁਲਸਾ ਦਾ ਵੀ ਜ਼ਿਕਰ ਆਉਂਦਾ ਹੈ।
ਹਾਂਜੀ।
ਪਰ ਮੈਨੂੰ ਇਹ ਵੀ ਦਿਲਚਸਪ ਲੱਗ ਰਿਹਾ ਹੈ ਕਿ ਇਹ ਸਿਰਫ ਪਰਿਵਾਰ ਹੀ ਨਹੀਂ, ਸਗੋਂ ਪਿੰਡ ਦਾ ਮਾਹੌਲ ਵੀ ਬਹੁਤ ਖਾਸ ਸੀ, ਰਾਏ ਭੋਏ ਦੀ ਤਲਵੰਡੀ।
ਜਿਸ ਨੂੰ ਅੱਜ ਨਨਕਾਣਾ ਸਾਹਿਬ ਕਹਿੰਦੇ ਆ। ਹਾਂ, ਉਹ ਬਹੁਤ ਸ਼ਾਂਤ ਜਗ੍ਹਾ ਸੀ।
ਤੇ ਇਸ ਸ਼ਾਂਤੀ ਕਰਕੇ ਹੀ।
ਹਾਂ, ਇਸੇ ਸ਼ਾਂਤੀ ਕਰਕੇ ਇਹ ਪਿੰਡ ਉਸ ਸਮੇਂ ਸਾਧੂਆਂ, ਸੰਤਾਂ ਤੇ ਫਕੀਰਾਂ ਲਈ ਇੱਕ ਪਸੰਦੀਦਾ ਟਿਕਾਣਾ ਬਣ ਗਿਆ ਸੀ।
ਅੱਛਾ।
ਉਹ ਅਕਸਰ ਪਿੰਡ ਦੇ ਬਾਹਰ ਜੰਗਲਾਂ 'ਚ ਡੇਰੇ ਲਾਉਂਦੇ ਸੀ ਤੇ ਇਸ ਦਾ ਅਸਰ ਇਹ ਹੋਇਆ ਕਿ ਪਿੰਡ ਦੀ ਫਿਜ਼ਾ ਵਿੱਚ ਇੱਕ ਰੂਹਾਨੀਅਤ ਘੁਲੀ ਹੋਈ ਸੀ।
ਮਤਲਬ ਮਾਹੌਲ ਹੀ ਅਜਿਹਾ ਸੀ।
ਬਿਲਕੁਲ। ਇਸ ਧਾਰਮਿਕ ਮਾਹੌਲ ਤੇ ਸੇਵਾ ਭਾਵ ਵਾਲੇ ਪਰਿਵਾਰ ਵਿੱਚ ਹੀ ਉਹ ਖਾਸ ਦਿਨ ਆਉਂਦਾ ਹੈ ਜਿਸ ਬਾਰੇ ਸਰੋਤ ਬਹੁਤ ਵਿਸਥਾਰ ਨਾਲ ਦੱਸਦੇ ਨੇ।
ਪੰਦਰਾਂ ਅੰਮ੍ਰਿਤ ਵੇਲੇ ਦਾ ਸਮਾਂ, ਜਦੋਂ Guru Nanak Sahib ਦਾ ਪ੍ਰਕਾਸ਼ ਹੋਇਆ, ਉਸ ਵੇਲੇ ਕਮਰੇ ਵਿੱਚ ਮੌਜੂਦ ਦਾਈ, ਜਿਸ ਦਾ ਨਾਮ ਦੌਲਤਾਂ ਸੀ, ਉਹਨਾਂ ਨੇ ਜੋ ਦੇਖਿਆ ਤੇ ਮਹਿਸੂਸ ਕੀਤਾ, ਉਹ ਹੈਰਾਨ ਕਰਨ ਵਾਲਾ ਸੀ।
ਹਾਂਜੀ। ਬਿਲਕੁਲ। ਦਾਈ ਦੌਲਤਾਂ ਨੇ ਬਾਅਦ ਵਿੱਚ ਦੱਸਿਆ ਕਿ ਜਿਵੇਂ ਹੀ ਬਾਲਕ ਦਾ ਪ੍ਰਕਾਸ਼ ਹੋਇਆ, ਕਮਰੇ ਵਿੱਚ ਇੱਕ ਅਜਿਹਾ ਅਲੌਕਿਕ ਤੇਜ ਫੈਲ ਗਿਆ।
ਤੇਜ?
ਹਾਂ, ਇੱਕ ਰੋਸ਼ਨੀ ਜਿਸ ਅੱਗੇ ਅੱਠ ਬੱਤੀਆਂ ਵਾਲਾ ਦੀਵਾ ਵੀ ਫਿੱਕਾ ਪੈ ਗਿਆ।
ਅੱਛਾ।
ਉਸ ਨੂੰ ਇੰਜ ਲੱਗਾ ਜਿਵੇਂ ਸਾਰੇ ਬ੍ਰਹਿਮੰਡ ਵਿੱਚ ਸੰਗੀਤਿਕ ਸਾਜ਼ ਵੱਜ ਰਹੇ ਹੋਣ, ਜਿਵੇਂ ਦੇਵਤੇ ਖੁਸ਼ੀ ਮਨਾ ਰਹੇ ਹੋਣ। ਉਸਨੇ ਮਹਿਸੂਸ ਕੀਤਾ ਕਿ ਵੱਡੇ ਵੱਡੇ ਰਿਸ਼ੀ ਮੁਨੀ ਤੇ ਸਿੱਧ ਪੁਰਸ਼ ਅਦ੍ਰਿਸ਼ ਰੂਪ ਵਿੱਚ ਆ ਕੇ ਨਵਜਨਮੇ ਬਾਲਕ ਨੂੰ ਨਮਸਕਾਰ ਕਰ ਰਹੇ ਸੀ।
ਇਹ ਤਾਂ ਇੱਕ ਆਮ ਬੱਚੇ ਦੇ ਜਨਮ ਵਰਗਾ ਬਿਲਕੁਲ ਨਹੀਂ ਸੀ।
ਬਿਲਕੁਲ ਨਹੀਂ।
ਪਰ ਸਰੋਤਾਂ ਵਿੱਚ ਇਹਨਾਂ ਅਲੌਕਿਕ ਘਟਨਾਵਾਂ ਦਾ ਜ਼ਿਕਰ ਹੈ, ਪਰ ਇੱਕ ਪਿਤਾ ਦੇ ਨਜ਼ਰੀਏ ਤੋਂ ਕੀ ਇਹ ਸਭ ਥੋੜਾ ਡਰਾਉਣਾ ਜਾਂ ਚਿੰਤਾਜਨਕ ਨਹੀਂ ਹੋਵੇਗਾ? ਇੱਕ ਆਮ ਇਨਸਾਨ ਲਈ ਇਹ ਸਭ ਸਮਝਣਾ ਕਿੰਨਾ ਔਖਾ ਹੋਵੇਗਾ?
ਇਹ ਬਹੁਤ ਵਧੀਆ ਸਵਾਲ ਹੈ। ਕਾਲੂ ਜੀ ਦੀ ਪ੍ਰਤੀਕਿਰਿਆ ਤਾਂ ਬਾਅਦ ਚ ਆਉਂਦੀ ਹੈ, ਪਰ ਉਸ ਤੋਂ ਪਹਿਲਾਂ ਦਾਈ ਦੌਲਤਾਂ ਨੇ ਇੱਕ ਹੋਰ ਗੱਲ ਨੋਟ ਕੀਤੀ, ਜਿਹੜੀ ਸ਼ਾਇਦ ਸਭ ਤੋਂ ਜ਼ਿਆਦਾ ਹੈਰਾਨੀਜਨਕ ਸੀ।
ਹੂੰ
ਨਵਜਨਮੇ ਬਾਲਕ ਰੋ ਨਹੀਂ ਰਿਹਾ ਸੀ।
ਰੋ ਨਹੀਂ ਰਿਹਾ ਸੀ?
ਨਹੀਂ। ਦਾਈ ਨੇ ਕਿਹਾ, ਮੈਂ ਆਪਣੀ ਜ਼ਿੰਦਗੀ 'ਚ ਸੈਂਕੜੇ ਬੱਚੇ ਜਨਮ ਲੈਂਦੇ ਦੇਖੇ ਨੇ, ਸਾਰੇ ਇਸ ਦੁਨੀਆ 'ਚ ਰੋਂਦੇ ਹੋਏ ਆਉਂਦੇ ਨੇ, ਪਰ ਇਹ ਪਹਿਲਾ ਬਾਲਕ ਹੈ ਜਿਹੜਾ ਹਲਕਾ ਜਿਹਾ ਮੁਸਕਰਾ ਰਿਹਾ ਹੈ, ਜਿਵੇਂ ਕੋਈ ਸਿਆਣਾ ਬਜ਼ੁਰਗ ਆਇਆ ਹੋਵੇ।
ਵਾਹ!
ਸਰੋਤ ਇਸ ਮੁਸਕਰਾਹਟ ਨੂੰ ਇੱਕ ਰੱਬੀ ਅਵਤਾਰ ਦਾ ਪਹਿਲਾ ਸੰਕੇਤ ਮੰਨਦੇ ਨੇ, ਦੁੱਖ ਤੇ ਮਾਇਆ ਦੇ ਸੰਸਾਰ ਵਿੱਚ ਖੁਸ਼ੀ ਤੇ ਨਿਰਲੇਪਤਾ ਦਾ ਪ੍ਰਤੀਕ।
ਤੇ ਜਦੋਂ ਇਹ ਸਾਰੀਆਂ ਗੱਲਾਂ ਪਿਤਾ ਕਾਲੂ ਜੀ ਤੱਕ ਪਹੁੰਚੀਆਂ, ਤਾਂ ਉਹਨਾਂ ਨੇ ਉਹੀ ਕੀਤਾ ਜੋ ਉਸ ਜ਼ਮਾਨੇ ਦਾ ਕੋਈ ਵੀ ਪੜ੍ਹਿਆ ਲਿਖਿਆ ਸ਼ਖਸ ਕਰਦਾ। ਉਹਨਾਂ ਨੇ ਪੰਡਿਤ ਹਰਦਿਆਲ ਨੂੰ ਬੁਲਾਇਆ।
ਹਾਂ, ਉਸ ਸਮੇਂ ਦੇ ਪ੍ਰਸਿੱਧ ਜੋਤਸ਼ੀ। ਪੰਡਿਤ ਹਰਦਿਆਲ ਕੋਈ ਮਾਮੂਲੀ ਜੋਤਸ਼ੀ ਨਹੀਂ ਸੀਗਾ, ਉਸ ਦੀ ਵਿੱਦਿਆ ਦੀ ਦੂਰ-ਦੂਰ ਤੱਕ ਮਾਨਤਾ ਸੀ।
ਹੂੰ
ਜਦੋਂ ਉਹ ਆਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਦਾਈ ਦੌਲਤਾਂ ਕੋਲੋਂ ਜਨਮ ਦੇ ਵੇਰਵੇ ਪੁੱਛੇ। ਦਾਈ ਨੇ ਉਹੀ ਸਭ ਦੱਸਿਆ, ਅਲੌਕਿਕ ਪ੍ਰਕਾਸ਼, ਸੰਗੀਤ ਦੀਆਂ ਧੁਨਾਂ ਤੇ ਸਭ ਤੋਂ ਵੱਧ ਬਾਲਕ ਦੀ ਉਹ ਰਹੱਸਮਈ ਮੁਸਕਰਾਹਟ।
ਤੇ ਇਹ ਸੁਣ ਕੇ?
ਇਹ ਸੁਣ ਕੇ ਪੰਡਿਤ ਹਰਦਿਆਲ ਨੇ ਆਪਣੀਆਂ ਪੋਥੀਆਂ ਖੋਲ੍ਹੀਆਂ ਤੇ ਗਣਨਾ ਕਰਨੀ ਸ਼ੁਰੂ ਕਰ ਦਿੱਤੀ। ਜਿਵੇਂ-ਜਿਵੇਂ ਉਹ ਗਣਨਾ ਕਰਦੇ ਗਏ, ਉਹਨਾਂ ਦੇ ਚਿਹਰੇ ਦੇ ਹਾਵ-ਭਾਵ ਬਦਲਦੇ ਗਏ।
ਅਤੇ ਉਹਨਾਂ ਨੇ ਜੋ ਭਵਿੱਖਬਾਣੀ ਕੀਤੀ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ ਹੋਵੇਗਾ।
ਸਿਰਫ ਹੈਰਾਨ ਹੀ ਨਹੀਂ, ਸਗੋਂ ਭਾਵੁਕ ਵੀ ਕਰ ਦਿੱਤਾ। ਗਣਨਾ ਪੂਰੀ ਕਰਨ ਤੋਂ ਬਾਅਦ ਪੰਡਿਤ ਹਰਦਿਆਲ ਨੇ ਹੱਥ ਜੋੜ ਕੇ ਕਿਹਾ, ਕਾਲੂ, ਤੂੰ ਭਾਗਾਂ ਵਾਲਾ ਹੈ। ਤੇਰੇ ਘਰ ਜੋ ਬਾਲਕ ਆਇਆ ਹੈ, ਇਹ ਦੁਨੀਆ ਦਾ ਸਹਾਰਾ ਬਣੇਗਾ, ਗਰੀਬਾਂ ਦੀ ਬਾਂਹ ਫੜੇਗਾ, ਨਿਆਸਰਿਆਂ ਨੂੰ ਆਸਰਾ ਦੇਵੇਗਾ।
ਹੂੰ
ਇਸ ਦੇ ਸਿਰ ਤੇ ਛੱਤਰ ਝੂਲੇਗਾ। ਅਤੇ ਇੱਥੇ ਉਹ ਰੁਕ ਗਏ ਤੇ ਫੇਰ ਕਿਹਾ, ਹਿੰਦੂ ਅਤੇ ਮੁਸਲਮਾਨ ਦੋਵੇਂ ਇਸ ਅੱਗੇ ਸਿਰ ਝੁਕਾਣਗੇ।
ਇੱਕ ਮਿੰਟ, ਇੱਕ ਮਿੰਟ। ਇਹ ਗੱਲ ਉਸ ਜ਼ਮਾਨੇ ਵਿੱਚ ਕਹਿਣੀ, ਇਹ ਕਿੰਨੀ ਵੱਡੀ ਗੱਲ ਹੋਵੇਗੀ ਜਦੋਂ ਧਰਮ ਦੇ ਨਾਂ ਤੇ ਵੰਡੀਆਂ ਬਹੁਤ ਪੱਕੀਆਂ ਸਨ।
ਬਹੁਤ ਵੱਡੀ ਗੱਲ ਸੀ।
ਹਿੰਦੂ ਤੇ ਮੁਸਲਮਾਨ ਦੋਵਾਂ ਦਾ ਸਾਂਝਾ ਹੋਣਾ, ਇਹ ਤਾਂ ਉਸ ਸਮੇਂ ਦੀ ਸੋਚ ਤੋਂ ਬਿਲਕੁਲ ਪਰੇ ਦੀ ਗੱਲ ਸੀ।
ਬਿਲਕੁਲ। ਸਰੋਤ ਦੱਸਦੇ ਨੇ ਕਿ ਕਾਲੂ ਜੀ ਤਾਂ ਬਸ ਹੈਰਾਨੀ ਨਾਲ ਸੁਣ ਰਹੇ ਸੀ, ਪਰ ਪੰਡਿਤ ਹਰਦਿਆਲ ਲਈ ਇਹ ਇੱਕ ਜੋਤਿਸ਼ੀ ਗਣਨਾ ਤੋਂ ਵੱਧ ਕੇ ਇੱਕ ਰੂਹਾਨੀ ਅਨੁਭਵ ਸੀ। ਇਹ ਭਵਿੱਖਬਾਣੀ ਕਰਦਿਆਂ ਉਸ ਦੀਆਂ ਅੱਖਾਂ 'ਚੋਂ ਹੰਝੂ ਆ ਗਏ।
ਰੋਣ ਲੱਗ ਪਏ।
ਹਾਂ, ਜਦੋਂ ਪੁੱਛਿਆ ਗਿਆ ਕਿ ਉਹ ਰੋ ਕਿਉਂ ਰਿਹਾ ਹੈ, ਤਾਂ ਉਸਨੇ ਕਹਾ, ਮੈਂ ਖੁਸ਼ੀ ਵਿੱਚ ਰੋ ਰਿਹਾ ਹਾਂ ਕਿ ਦੁਨੀਆ ਨੂੰ ਤਾਰਨ ਵਾਲਾ ਆ ਗਿਆ ਹੈ, ਪਰ ਦੁੱਖ ਇਸ ਗੱਲ ਦਾ ਹੈ ਕਿ ਮੈਂ ਬਹੁਤ ਬੁੱਢਾ ਹੋ ਗਿਆ ਹਾਂ। ਮੈਂ ਮੈਂ ਇਸ ਬਾਲਕ ਦੇ ਕੌਤਕ ਆਪਣੀਆਂ ਅੱਖਾਂ ਨਾਲ ਦੇਖਣ ਲਈ ਸ਼ਾਇਦ ਜਿਉਂਦਾ ਨਹੀਂ ਰਹਾਂਗਾ।
ਇਸ ਦਾ ਮਤਲਬ ਉਸ ਨੂੰ ਪੂਰਾ ਯਕੀਨ ਹੋ ਗਿਆ ਸੀ ਤੇ ਇਹ ਸਭ ਤੇਰ੍ਹਵੇਂ ਦਿਨ ਹੋਏ ਨਾਮਕਰਨ ਸੰਸਕਾਰ ਤੇ ਹੋਰ ਵੀ ਪੱਕਾ ਹੋ ਗਿਆ ਹੋਣਾ।
ਬਿਲਕੁਲ। ਤੇਰ੍ਹਵੇਂ ਦਿਨ ਪੰਡਿਤ ਹਰਦਿਆਲ ਨੇ ਬਾਲਕ ਦਾ ਨਾਮ ਰੱਖਿਆ ਨਾਨਕ।
ਨਾਨਕ।
ਹਾਂ, ਜਦੋਂ ਕਾਲੂ ਜੀ ਨੇ ਨਾਮ ਦਾ ਅਰਥ ਪੁੱਛਿਆ ਤਾਂ ਪੰਡਿਤ ਨੇ ਸਮਝਾਇਆ, ਨਾਨਕ ਯਾਨੀ ਨਾ ਅੱਕੇ, ਜੋ ਕਦੇ ਕਿਸੇ ਚੀਜ਼ ਤੋਂ ਅੱਕੇ ਨਾ, ਥੱਕੇ ਨਾ, ਦੁਖੀ ਜਾਂ ਪਰੇਸ਼ਾਨ ਨਾ ਹੋਵੇ ਅਤੇ ਸਦਾ ਚੜ੍ਹਦੀ ਕਲਾ ਵਿੱਚ ਰਹੇ।
ਪਰ ਪਿਤਾ ਕਾਲੂ ਜੀ ਇੱਕ ਵਿਹਾਰਕ ਆਦਮੀ ਹੋਣ ਕਰਕੇ ਹਾਂ।
ਉਹ ਥੋੜਾ ਝਿਜਕੇ। ਉਹਨਾਂ ਨੇ ਕਿਹਾ, ਪੰਡਿਤ ਜੀ, ਇਹ ਨਾਮ ਨਾ ਤਾਂ ਹਿੰਦੂਆਂ ਵਾਲਾ ਲੱਗਦਾ ਹੈ, ਨਾ ਹੀ ਮੁਸਲਮਾਨਾਂ ਵਾਲਾ। ਲੋਕ ਕੀ ਕਹਿਣਗੇ?
ਇਹ ਇੱਕ ਪਿਤਾ ਦੀ ਸੁਭਾਵਿਕ ਚਿੰਤਾ ਹੈ, ਹੈ ਨਾ, ਸਮਾਜ ਵਿੱਚ ਪ੍ਰਵਾਨਗੀ ਦੀ ਚਿੰਤਾ।
ਸਹੀ ਗੱਲ ਹੈ। ਅਤੇ ਇਸ ਤੇ ਪੰਡਿਤ ਹਰਦਿਆਲ ਦਾ ਜਵਾਬ ਹੋਰ ਵੀ ਗਹਿਰਾ ਸੀ। ਉਹਨਾਂ ਨੇ ਮੁਸਕਰਾ ਕੇ ਕਿਹਾ, ਕਾਲੂ, ਮੈਂ ਇਹ ਨਾਮ ਜਾਣਬੁੱਝ ਕੇ ਇਸ ਲਈ ਰੱਖਿਆ ਹੈ ਤਾਂ ਜੋ ਇਹ ਦੋਵਾਂ ਦਾ ਸਾਂਝਾ ਹੋਵੇ।
ਵਾਹ!
ਇਹ ਗੱਲ ਉਸ ਦੀ ਪਹਿਲੀ ਭਵਿੱਖਬਾਣੀ ਨਾਲ ਪੂਰੀ ਤਰ੍ਹਾਂ ਮੇਲ ਖਾਂਦੀ ਸੀ। ਤੇ ਜਾਂਦੇ ਜਾਂਦੇ ਪੰਡਤ ਦਰਵਾਜ਼ੇ ਤੋਂ ਵਾਪਸ ਮੁੜਿਆ, ਨਵ ਜਨਮੇ ਬਾਲਕ ਕੋਲ ਆਇਆ ਤੇ ਉਸ ਦੇ ਚਰਨਾਂ ਤੇ ਮੱਥਾ ਟੇਕ ਕੇ ਅਰਦਾਸ ਕੀਤੀ, ਹੇ ਪ੍ਰਭੂ, ਮੇਰਾ ਵੀ ਪਾਰ ਉਤਾਰਾ ਕਰਨਾ।
ਇੱਕ ਵਿਦਵਾਨ ਬ੍ਰਾਹਮਣ ਦਾ ਇੱਕ ਨਵ ਜਨਮੇ ਬੱਚੇ ਅੱਗੇ ਝੁਕ ਜਾਣਾ, ਇਹ ਤਾਂ ਬਹੁਤ ਵੱਡਾ ਸੰਕੇਤ ਸੀ।
ਬਹੁਤ ਵੱਡਾ।
ਇਹਨਾਂ ਘਟਨਾਵਾਂ ਤੋਂ ਬਾਅਦ ਆਓ ਹੁਣ ਬਚਪਨ ਦੇ ਕਾਰਜਾਂ ਵੱਲ ਚਲੀਏ। ਸਰੋਤ ਦੱਸਦੇ ਨੇ ਕਿ ਜਿਵੇਂ-ਜਿਵੇਂ ਉਹ ਵੱਡੇ ਹੋਏ, ਉਹਨਾਂ ਦਾ ਸੁਭਾਅ ਆਮ ਬੱਚਿਆਂ ਵਰਗਾ ਨਹੀਂ ਸੀ।
ਬਿਲਕੁਲ ਵੀ ਨਹੀਂ। ਤਿੰਨ ਸਾਲ ਦੀ ਉਮਰ 'ਚ ਹੀ ਉਹ ਘਰ ਤੋਂ ਬਾਹਰ ਗਲੀ ਦੇ ਬੱਚਿਆਂ ਨੂੰ ਇਕੱਠਾ ਕਰਕੇ ਉਹਨਾਂ ਨਾਲ ਚੌਂਕੜਾ ਲਗਾ ਕੇ ਬੈਠ ਜਾਂਦੇ ਤੇ ਅੱਖਾਂ ਬੰਦ ਕਰਕੇ ਪਰਮਾਤਮਾ ਦਾ ਨਾਮ ਜਪਦੇ।
ਅੱਛਾ।
ਦੂਜੇ ਬੱਚੇ ਖੇਡਦੇ ਸੀ, ਪਰ ਉਹ ਨਾਮ ਸਿਮਰਨ 'ਚ ਲੀਨ ਰਹਿੰਦੇ। ਪੰਜ ਸਾਲ ਦੀ ਉਮਰ ਤੱਕ ਉਹਨਾਂ ਦਾ ਦਾਇਰਾ ਹੋਰ ਵੱਡਾ ਹੋ ਗਿਆ।
ਕਿਵੇਂ?
ਉਹ ਪਿੰਡ ਦੇ ਬਾਹਰ ਜੰਗਲਾਂ ਵਿੱਚ ਬੈਠੇ ਸਾਧੂਆਂ ਤੇ ਸੰਤਾਂ ਕੋਲ ਜਾਣ ਲੱਗੇ।
ਪੰਜ ਸਾਲ ਦਾ ਬੱਚਾ ਸਾਧੂਆਂ ਨਾਲ ਗਿਆਨ ਚਰਚਾ ਕਰ ਰਿਹਾ ਹੈ, ਇਹ ਕਲਪਨਾ ਕਰਨਾ ਵੀ ਔਖਾ ਹੈ।
ਹਾਂ, ਉਹ ਉਹਨਾਂ ਨਾਲ ਬੈਠ ਕੇ ਅਜਿਹੇ ਗੂੜ੍ਹ ਸਵਾਲ ਜਵਾਬ ਕਰਦੇ ਕਿ ਸਾਧੂ ਵੀ ਹੈਰਾਨ ਰਹਿ ਜਾਂਦੇ।
ਸੱਚੀ?
ਇੰਨਾ ਹੀ ਨਹੀਂ, ਉਹ ਘਰੋਂ ਰੋਟੀ, ਮੱਖਣ ਜਾਂ ਜੋ ਵੀ ਮਿਲਦਾ ਚੁੱਪਚਾਪ ਲਿਜਾ ਕੇ ਉਹਨਾਂ ਭੁੱਖੇ ਸਾਧੂਆਂ ਨੂੰ ਛਕਾਉਂਦੇ। ਤੇ ਹੌਲੀ-ਹੌਲੀ ਉਹਨਾਂ ਦਾ ਇਹ ਸੁਭਾਅ ਘਰ ਦੀਆਂ ਚੀਜ਼ਾਂ, ਭਾਵੇਂ ਉਹ ਕੀਮਤੀ ਹੋਣ, ਲੋੜਵੰਦਾਂ ਨੂੰ ਦੇਣ ਵਿੱਚ ਬਦਲ ਗਿਆ।
ਤੇ ਇੱਥੋਂ ਹੀ ਪਿਤਾ ਕਾਲੂ ਜੀ ਦੀਆਂ ਚਿੰਤਾਵਾਂ ਵਧਣੀਆਂ ਸ਼ੁਰੂ ਹੋਈਆਂ ਹੋਣਗੀਆਂ।
ਬਿਲਕੁਲ।
ਇੱਕ ਪਾਸੇ ਬੱਚੇ ਦੀ ਦਇਆ, ਦੂਜੇ ਪਾਸੇ ਪਿਤਾ ਦਾ ਦੁਨਿਆਵੀ ਨੁਕਸਾਨ ਦਾ ਡਰ।
ਹਾਂ, ਇੱਕ ਕਲਾਸਿਕ ਟਕਰਾਵ ਹੈ।
ਇੱਥੇ ਦੋ ਘਟਨਾਵਾਂ ਦਾ ਸਰੋਤ ਖਾਸ ਤੌਰ ਤੇ ਜ਼ਿਕਰ ਕਰਦੇ ਨੇ। ਪਹਿਲੀ, ਇੱਕ ਵਾਰ ਮਾਤਾ ਤ੍ਰਿਪਤਾ ਜੀ ਕਿਸੇ ਕੀਮਤੀ ਚੀਜ਼ ਦੇ ਗੁੰਮ ਹੋਣ ਤੇ ਥੋੜਾ ਗੁੱਸਾ ਹੋਏ ਤਾਂ ਗੁਰੂ ਜੀ ਦੇ ਚਾਚਾ ਲਾਲੂ ਜੀ ਨੇ ਉਹਨਾਂ ਨੂੰ ਸਮਝਾਇਆ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ, "ਭਰਜਾਈ, ਤੂੰ ਚਿੰਤਾ ਨਾ ਕਰ, ਇਹ ਬਾਲਕ ਸਾਡਾ ਕੁਝ ਗਵਾ ਨਹੀਂ ਰਿਹਾ, ਸਗੋਂ ਇਹ ਤਾਂ ਸੰਸਾਰ ਦੇ ਭੰਡਾਰੇ ਭਰਨ ਲਈ ਆਇਆ ਹੈ।"
ਮਤਲਬ ਪਰਿਵਾਰ ਦੇ ਕੁਝ ਲੋਕ ਸਮਝਣ ਲੱਗ ਪਏ ਸੀ।
ਹਾਂਜੀ, ਮਹਿਸੂਸ ਕਰਨ ਲੱਗ ਪਏ ਸੀ, ਪਰ ਪਿਤਾ ਕਾਲੂ ਜੀ ਸ਼ਾਇਦ ਨਹੀਂ।
ਅੱਛਾ, ਤੇ ਦੂਜੀ ਘਟਨਾ ਕੀ ਸੀ?
ਦੂਜੀ ਘਟਨਾ ਸਿੱਧੀ ਪਿਤਾ ਕਾਲੂ ਜੀ ਤੇ ਪੰਡਿਤ ਹਰਦਿਆਲ ਵਿਚਕਾਰ ਹੋਈ। ਇੱਕ ਦਿਨ ਗਲੀ 'ਚ ਪੰਡਿਤ ਨੂੰ ਦੇਖ ਕੇ ਕਾਲੂ ਜੀ ਨੇ ਉਲਾਂਭਾ ਦਿੱਤਾ।
ਕੀ ਉਲਾਂਭਾ ਦਿੱਤਾ?
ਕਹਿੰਦੇ, "ਪੰਡਤ ਜੀ, ਤੁਸੀਂ ਤਾਂ ਵੱਡੀਆਂ-ਵੱਡੀਆਂ ਭਵਿੱਖਬਾਣੀਆਂ ਕੀਤੀਆਂ ਸੀ ਕਿ ਮੇਰਾ ਪੁੱਤਰ ਰਾਜ ਕਰੇਗਾ, ਪਰ ਇਹ ਤਾਂ ਘਰ ਦਾ ਸਮਾਨ ਹੀ ਬਾਹਰ ਲੁਟਾਈ ਜਾ ਰਿਹਾ। ਲੱਗਦਾ ਤੁਹਾਡੀ ਵਿੱਦਿਆ ਝੂਠੀ ਪੈ ਗਈ।"
ਓਹੋ।
ਇਸ ਤੇ ਪੰਡਿਤ ਨੇ ਜਵਾਬ ਦਿੱਤਾ, "ਕਾਲੂ, ਮੈਂ ਇੱਕ ਗੱਲ ਉਸ ਦਿਨ ਜਾਣਬੁੱਝ ਕੇ ਤੈਨੂੰ ਨਹੀਂ ਦੱਸੀ ਸੀ ਤਾਂ ਜੋ ਤੇਰੀ ਖੁਸ਼ੀ ਖਰਾਬ ਨਾ ਹੋਵੇ।"
ਇੱਕ ਮਿੰਟ, ਪੰਡਿਤ ਨੇ ਕੋਈ ਗੱਲ ਛੁਪਾਈ ਸੀ? ਕਿਉਂ?
ਹਾਂ, ਕਾਲੂ ਜੀ ਨੇ ਪੁੱਛਿਆ, "ਉਹ ਕਿਹੜੀ ਗੱਲ?" ਪੰਡਤ ਨੇ ਇੱਕ ਡੂੰਘਾ ਸਾਹ ਲੈ ਕੇ ਕਿਹਾ, "ਮੈਂ ਜੋਤਿਸ਼ ਵਿੱਚ ਇਹ ਵੀ ਦੇਖਿਆ ਸੀ ਕਿ ਤੂੰ ਅਤੇ ਤੇਰਾ ਪਰਿਵਾਰ ਇਸ ਬਾਲਕ ਦੇ ਅਸਲ ਸਰੂਪ ਨੂੰ ਪਹਿਚਾਣ ਨਹੀਂ ਸਕੋਗੇ।"
ਵਾਹ, ਇਹ ਬਹੁਤ ਵੱਡਾ ਵਚਨ ਸੀ। ਤੂੰ ਅਤੇ ਤੇਰਾ ਪਰਿਵਾਰ ਇਸ ਨੂੰ ਪਹਿਚਾਣ ਨਹੀਂ ਸਕੋਗੇ।
ਹਾਂ ਹਾਂ ਇਸ ਦਾ ਮਤਲਬ ਸੀ ਕਿ ਉਹਨਾਂ ਦੀ ਮਹਿਮਾ ਇੰਨੀ ਵਿਸ਼ਾਲ ਹੋਵੇਗੀ ਕਿ ਉਹਨਾਂ ਦੇ ਆਪਣੇ ਪਰਿਵਾਰ ਦੀ ਸਮਝ ਤੋਂ ਵੀ ਪਰੇ ਹੋਵੇਗੀ।
ਇਹ ਸੱਚਮੁੱਚ ਬਹੁਤ ਗਹਿਰੀ ਗੱਲ ਹੈ। ਇਸੇ ਦੌਰਾਨ ਮਾਤਾ ਤ੍ਰਿਪਤਾ ਜੀ ਦੇ ਮਨ ਵਿੱਚ ਕੀ ਚੱਲ ਰਿਹਾ ਸੀ? ਸਰੋਤ ਉਹਨਾਂ ਦੇ ਇੱਕ ਸੁਪਨੇ ਦਾ ਜ਼ਿਕਰ ਕਰਦੇ ਹਨ।
ਹਾਂ, ਇੱਕ ਰਾਤ ਮਾਤਾ ਤ੍ਰਿਪਤਾ ਜੀ ਨੇ ਇੱਕ ਬਹੁਤ ਹੀ ਸੁੰਦਰ ਤੇ ਸਪਸ਼ਟ ਸੁਪਨਾ ਦੇਖਿਆ।
ਕੀ ਦੇਖਿਆ ਉਹਨਾਂ ਨੇ?
ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਪੁੱਤਰ ਨਾਨਕ ਇੱਕ ਵੱਡੇ ਸ਼ਾਹੀ ਸਿੰਘਾਸਨ ਤੇ ਬੈਠਾ ਹੈ। ਉਸ ਦੇ ਸਿਰ ਤੇ ਛੱਤਰ ਝੂਲ ਰਿਹਾ ਹੈ ਤੇ ਵੱਡੇ ਵੱਡੇ ਮਹਾਤਮਾ, ਸੰਤ, ਰਾਜੇ ਮਹਾਰਾਜੇ ਸਾਰੇ ਹੱਥ ਜੋੜ ਕੇ ਬੈਠੇ ਨੇ ਤੇ ਉਹਨਾਂ ਦੇ ਬਚਨ ਸੁਣ ਕੇ ਨਿਹਾਲ ਹੋ ਰਹੇ ਨੇ। ਆਕਾਸ਼ ਤੋਂ ਫੁੱਲਾਂ ਦੀ ਵਰਖਾ ਹੋ ਰਹੀ ਹੈ।
ਇੱਕ ਪਾਸੇ ਪਤੀ ਦੀ ਚਿੰਤਾ ਹੈ, ਜੋ ਬੱਚੇ ਦੇ ਦੁਨਿਆਵੀ ਭਵਿੱਖ ਬਾਰੇ ਸੋਚ ਰਿਹਾ ਹੈ, ਤੇ ਦੂਜੇ ਪਾਸੇ ਇਹ ਸੁਪਨਾ ਤੇ ਪੰਡਿਤ ਦੀਆਂ ਗੱਲਾਂ। ਇੱਕ ਮਾਂ ਦੇ ਤੌਰ ਤੇ ਉਹ ਕਿੰਨੀ ਦੁਵਿਧਾ ਵਿੱਚ ਹੋਣਗੇ, ਹੈ ਨਾ?
ਬਿਲਕੁਲ, ਤੇ ਉਹਨਾਂ ਦੀ ਦੁਵਿਧਾ ਹੋਰ ਵੀ ਵੱਧ ਗਈ ਜਦੋਂ ਉਹਨਾਂ ਦੀ ਅੱਖ ਖੁੱਲੀ। ਅੰਮ੍ਰਿਤ ਵੇਲਾ ਹੋ ਚੁੱਕਾ ਸੀ।
ਹਾਂਜੀ।
ਤੇ ਉਹਨਾਂ ਨੇ ਦੇਖਿਆ ਕਿ ਨਾਨਕ ਉਹਨਾਂ ਦੇ ਨਾਲ ਹੀ ਮੰਜੇ ਤੇ ਚੌਂਕੜਾ ਲਗਾ ਕੇ, ਅੱਖਾਂ ਬੰਦ ਕਰਕੇ ਡੂੰਘੇ ਧਿਆਨ ਵਿੱਚ ਬੈਠੇ ਸਨ।
ਅੱਛਾ।
ਉਹਨਾਂ ਦੇ ਚਿਹਰੇ ਤੇ ਉਹੀ ਸ਼ਾਂਤੀ ਤੇ ਤੇਜ ਸੀ ਜੋ ਸੁਪਨੇ ਵਿੱਚ ਸਿੰਘਾਸਨ ਤੇ ਬੈਠਿਆਂ ਸੀ। ਸਰੋਤ ਦੱਸਦੇ ਨੇ ਕਿ ਉਸ ਦਿਨ ਮਾਤਾ ਜੀ ਸਾਰਾ ਦਿਨ ਘਰ ਦਾ ਕੰਮ ਤਾਂ ਕਰਦੇ ਰਹੇ, ਪਰ ਉਹਨਾਂ ਦਾ ਮਨ ਉਸੇ ਸੁਪਨੇ ਤੇ ਆਪਣੇ ਪੁੱਤਰ ਦੇ ਅਸਲ ਸਰੂਪ ਬਾਰੇ ਸੋਚਦਾ ਰਿਹਾ।
ਤੇ ਇਹ ਘਟਨਾ ਉਹਨਾਂ ਦੇ ਜੀਵਨ ਦੇ ਅਗਲੇ ਪੜਾਅ, ਯਾਨੀ ਸਕੂਲ ਜਾਣ ਤੋਂ ਠੀਕ ਪਹਿਲਾਂ ਵਾਪਰਦੀ ਹੈ।
ਹਾਂਜੀ।
ਕਮਾਲ ਦੀ ਗੱਲ ਹੈ ਕਿ ਸਿਰਫ ਸੱਤ ਸਾਲਾਂ ਦੇ ਅੰਦਰ ਹੀ ਇੰਨੀਆਂ ਘਟਨਾਵਾਂ ਵਾਪਰ ਗਈਆਂ ਜੋ ਇੱਕ ਪੂਰੀ ਜ਼ਿੰਦਗੀ ਦਾ ਖੁਲਾਸਾ ਕਰਦੀਆਂ ਹਨ।
ਬਿਲਕੁਲ।
ਜਨਮ ਵੇਲੇ ਮੁਸਕਰਾਹਟ, ਪੰਡਤ ਦੀ ਉਹ ਭਵਿੱਖਬਾਣੀ ਕਿ ਤੁਸੀਂ ਇਸ ਨੂੰ ਪਹਿਚਾਣ ਨਹੀਂ ਸਕੋਗੇ, ਤੇ ਹੁਣ ਮਾਤਾ ਦਾ ਇਹ ਅਲੌਕਿਕ ਸੁਪਨਾ, ਇਹ ਸਭ ਆਉਣ ਵਾਲੇ ਸਮੇਂ ਦੇ ਵੱਡੇ ਸੰਕੇਤ ਸੀਗੇ।
ਹਾਂ, ਇਹ ਸਭ ਇੱਕ ਵੱਡੇ ਮਕਸਦ ਵੱਲ ਇਸ਼ਾਰਾ ਕਰ ਰਹੇ ਸੀ, ਪਰ ਪਿਤਾ ਕਾਲੂ ਜੀ, ਉਹ ਇੱਕ ਜ਼ਿੰਮੇਵਾਰ ਪਿਤਾ ਹੋਣ ਦੇ ਨਾਤੇ ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ 'ਚ ਬੱਝੇ ਹੋਏ ਸੀ।
ਹੂੰ।
ਸਰੋਤ ਇਸ ਗੱਲ ਨਾਲ ਖਤਮ ਹੁੰਦਾ ਹੈ ਕਿ ਉਹਨਾਂ ਨੇ ਇੱਕ ਦਿਨ ਸੋਚਿਆ, ਸ਼ਾਸਤਰ ਕਹਿੰਦੇ ਨੇ ਕਿ ਜਿਹੜੇ ਮਾਤਾ-ਪਿਤਾ ਆਪਣੇ ਬੱਚਿਆਂ ਨੂੰ ਵਿੱਦਿਆ ਨਹੀਂ ਦਿੰਦੇ, ਉਹ ਆਪਣੇ ਬੱਚਿਆਂ ਦੇ ਦੁਸ਼ਮਣ ਹੁੰਦੇ ਹਨ। ਮੈਨੂੰ ਵੀ ਨਾਨਕ ਨੂੰ ਪੜ੍ਹਨ ਲਈ ਪਾਠਸ਼ਾਲਾ ਭੇਜਣਾ ਚਾਹੀਦਾ ਹੈ।
ਤਾਂ ਜੋ ਇਹ ਕੁਝ ਲਿਖਣਾ ਪੜ੍ਹਨਾ ਸਿੱਖ ਲਵੇ।
ਹਾਂ, ਇਹੀ ਉਹਨਾਂ ਦੀ ਸੋਚ ਸੀ।
ਤੇ ਇਸੇ ਸੋਚ ਨੇ ਉਹਨਾਂ ਦੇ ਜੀਵਨ ਦੇ ਅਗਲੇ ਅਧਿਆਇ ਦੀ ਨੀਂਹ ਰੱਖੀ। ਪਰ ਇੱਥੇ ਸਾਡੇ ਸੁਣਨ ਵਾਲਿਆਂ ਲਈ ਸੋਚਣ ਵਾਲੀ ਗੱਲ ਇਹ ਹੈ ਕਿ ਜਿਸ ਬਾਲਕ ਨਾਲ ਸਿਆਣੇ ਸਾਧੂ ਸੰਤ ਗਿਆਨ ਚਰਚਾ ਕਰਨ ਆਉਂਦੇ ਸਨ ਅਤੇ ਜਿਸ ਦੀ ਇੱਕ ਮੁਸਕਰਾਹਟ ਨੇ ਵਿਦਵਾਨ ਜੋਤਸ਼ੀ ਨੂੰ ਝੁਕਣ ਲਈ ਮਜਬੂਰ ਕਰ ਦਿੱਤਾ ਸੀ, ਉਸ ਨੂੰ ਇੱਕ ਦੁਨਿਆਵੀ ਸਕੂਲ ਕੀ ਸਿਖਾ ਸਕਦਾ ਸੀ?
ਹੂੰ ਇਹੀ ਸਭ ਤੋਂ ਵੱਡਾ ਸਵਾਲ ਹੈ, ਹੈ ਨਾ? ਗਿਆਨ ਅਸਲ ਵਿੱਚ ਹੈ ਕੀ? ਉਹ ਜੋ ਕਿਤਾਬਾਂ ਤੇ ਅੱਖਰਾਂ 'ਚ ਹੈ ਜਾਂ ਉਹ ਜੋ ਅਨੁਭਵ, ਅੰਦਰੂਨੀ ਸੋਝੀ ਤੇ ਬ੍ਰਹਮੰਡ ਨਾਲ ਇੱਕਮਿਕ ਹੋਣ ਤੋਂ ਮਿਲਦਾ ਹੈ? ਇਹ ਸਵਾਲ ਸਾਨੂੰ ਉਹਨਾਂ ਦੇ ਜੀਵਨ ਦੀ ਅਗਲੀ ਸਾਖੀ ਵੱਲ ਲੈ ਜਾਂਦਾ ਹੈ, ਜਿੱਥੇ ਉਹ ਪਾਠਸ਼ਾਲਾ ਜਾਂਦੇ ਹਨ।